ਇਲੈਕਸ਼ਨ ਕਮਿਸ਼ਨ ਜਿਹੜਾ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ। ਜਿੰਨੀ ਵੀ ਡਿਫੇਸਮੈਂਟ ਪੂਰੇ ਐਸਪੀਐਸ ਨਗਰ 'ਚ ਹੈਗੀ ਹੈ, ਐਜ਼ ਪਰ ਨੋਰਮਸ 72 ਘੰਟੇ 'ਚ ਅਸੀਂ ਈਚ ਐਂਡ ਐਵਰੀ ਜਿਹੜੀ ਲੋਕੇਸ਼ਨ ਹੈਗੀ ਹੈ, ਉੱਥੋਂ ਅਸੀਂ ਪੋਲੀਟੀਕਲ ਫਿਗਰਸ ਦੀਆਂ ਤਸਵੀਰਾਂ ਲਾਹ ਦੇਣੀਆਂ, be it petrol pumps, be it shops, ਕਿਤੇ ਵੀ ਹੋਏ। ਇਹਦੇ ਵਿੱਚ ਸਾਡਾ ਸੀ ਵਿਜਿਲ ਐਕਟੀਵੇਟ ਹੋ ਗਿਆ ਹੈ, ਜਿਹਦੇ ਵਿੱਚ ਅਸੀਂ 100 ਘੰਟਿਆਂ 'ਚ, 100 ਮਿੰਟਾਂ 'ਚ ਅਸੀਂ ਉਹ ਕੰਪਲੇਂਟ ਨੂੰ ਸੋਲਵ ਕਰਨਾ ਹੈ। ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਡਾਇਰੈਕਸ਼ਨਸ ਹੈ, ਉਹਨਾਂ ਦੀ ਇਨ ਬਿਨ ਪਾਲਣਾ ਹੋਊਗੀ। ਜਿੱਥੇ ਵੀ ਕੋਈ ਵੀ, ਭਾਵੇਂ ਪਾਰਟੀ, ਭਾਵੇਂ ਸਾਡਾ ਸਟਾਫ ਕਿਤੇ ਢਿੱਲ ਕਰਦਾ ਹੈ, ਤਾਂ ਸਟ੍ਰਿਕਟ ਐਕਸ਼ਨ ਲਿਆ ਜਾਊਗਾ as per model code of conduct.
Sir, ਕੋਈ ਵਿਕਾਸ ਦੇ ਕੰਮ ਦੇ ਕੋਈ ਉਦਘਾਟਨ ਕੀਤਾ ਜਾਂਦਾ ਹੈ, ਕੁਝ ਨਹੀਂ
ਜਿੰਨੇ ਵੀ ਵਿਕਾਸ ਦੇ ਕੰਮ ਆਨਗੋਇੰਗ ਹੈ, ਉਹਨਾਂ ਤੇ ਕੋਈ ਅਸਰ ਨਹੀਂ ਪੈ ਰਿਹਾ, ਪਰ ਨਵਾਂ ਕੰਮ ਕੋਈ ਵੀ ਚਾਲੂ ਨਹੀਂ ਹੋਊਗਾ।
ਸਰ, ਅਗਰ ਕਿਸੇ ਨੇ ਕੰਪਲੇਂਟ ਕਰਨੀ ਹੈ ਤੇ ਉਹ ਨੰਬਰ ਕੋਈ ਹੈ, ਫੋਨ ਨੰਬਰ ਜਾਂ?
ਫੋਨ ਨੰਬਰ 1950 ਹੈਗਾ। ਅਦਰਵਾਈਜ਼ ਸਾਡਾ ਸੀ ਵਿਜਿਲ ਵੀ ਫੁੱਲ ਐਕਟਿਵ ਹੈਗਾ। ਇਹਦੇ ਵਿੱਚ 100 ਮਿੰਟਾਂ ਦੇ ਵਿੱਚ ਅਸੀਂ ਕੰਪਲੇਂਟ ਨੂੰ ਸੋਲਵ ਕਰਨਾ ਹੈ। ਇਲੈਕਸ਼ਨ ਕਮਿਸ਼ਨ ਦੀਆਂ ਇੰਸਟਰਕਸ਼ਨਸ ਦੀ ਇਨ ਬਿਨ ਪਾਲਣਾ ਹੋਊਗੀ। ਪੂਰਾ ਜਿਹੜੀਆਂ ਸਾਡੀਆਂ ਟੀਮਸ ਹੈਗੀਆਂ, ਐਕਸਪੈਂਡੀਚਰ ਟੀਮਸ ਸਾਡੇ ਸਾਰੀਆਂ ਇਨ ਪਲੇਸ ਹੈਗੀਆਂ। ਜਿੰਨੇ ਵੀ ਸਾਡੇ ਬਾਰਡਰ ਹੈਗੇ ਆ, ਉੱਥੇ ਸ਼ਾਮ ਤੱਕ ਕੈਮਰੇ ਲੱਗ ਜਾਣਗੇ, ਸੋ that ਕੋਈ ਵੀ ਫਾਲਤੂ ਮੂਵਮੈਂਟ ਹੋਏ, ਉਹ ਅਸੀਂ ਵਾਚ ਕਰ ਰਹੇ ਹਾਂ। ਜਿੰਨੇ ਵੀ ਸ਼ਰਾਬ ਦੇ ਠੇਕੇ ਹੈ, ਉਹਨਾਂ ਦੀ ਵੀ ਮੋਨੀਟਰਿੰਗ ਸ਼ੁਰੂ ਹੋ ਗਈ ਹੈ ਕਿ ਜ਼ਿਆਦਾ consumption as per last year ਹੋ ਰਹੀ ਹੈ ਕਿ ਨਹੀਂ ਹੋ ਰਹੀ। ਜਿੱਥੇ ਜਿੱਥੇ ਕੋਈ ਕੰਪਲੇਂਟ ਆਊਗੀ, ਉੱਥੇ ਉੱਥੇ ਸਖਤ ਐਕਸ਼ਨ ਲਿਆ ਜਾਵੇਗਾ।
ਵੋਟਰਾਂ ਲਈ ਕਿਆ ਕੀਤਾ ਜਾਊਗਾ ਖਾਸ?
ਵੋਟਰਾਂ ਲਈ ਇਹ ਹੈਗਾ ਕਿ ਆਫਟਰ ਆਲ ਹੁਣ ਅੱਜ ਦੀ ਤਰੀਕ 'ਚ ਜਿੰਨਾ ਵੀ ਵੋਟਰ ਹੈ, ਬੜਾ ਅਵੇਅਰ ਹੈ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਇਹਦੇ ਵਿੱਚ ਸਭ ਵੋਟਰਸ ਆਪਣੀਆਂ ਰਾਈਟ ਟੂ ਵੋਟ ਜ਼ਰੂਰ ਕਰਨ। ਅਸੀਂ ਇਸ ਵਾਰੀ 70% ਤੋਂ ਜ਼ਿਆਦਾ VOTING ਦੀ ਉਮੀਦ ਕਰਦੇ ਹਾਂ ਕਿ 75% ਅਸੀਂ ਟੱਚ ਕਰ ਜਾਈਏ, ਕਿਉਂਕਿ ਪਿਛਲੀ ਵਾਰੀ ਅਸੀਂ 70 ਤੋਂ ਹੇਠਾਂ ਸੀ। ਬਟ ਹਾਊਐਵਰ ਪਿਛਲੀ ਵਾਰੀ ਵੀ ਸਟੇਟ ਐਵਰੇਜ ਤੋਂ ਅਸੀਂ ਉੱਤੇ ਹੀ ਸੀ।
ਜਿੰਨੇ ਵੀ ਸਾਡੇ ਵੋਟਰ ਹੈਗੇ ਆ, ਬਹੁਤ ਹੀ ਪੜ੍ਹੇ ਲਿਖੇ ਹੈ ਐਂਡ I am ਸ਼ੋਰ ਉਹ ਆਪਣੀ ਵੋਟ ਪਾਉਣਗੇ ਤੇ ਆਪਣੀ ਸਰਕਾਰ ਬਣਾਉਣਗੇ।
ਸਰ, ਡਿਸਟ੍ਰਿਕਟ ਦੀ ਵੋਟਰ ਸੰਖਿਆ ਕੀ ਹੈ?
ਸਾਡੇ ਜਿਹੜਾ ਟੋਟਲ ਸੰਖਿਆ ਹੈਗੀ ਹੈ 4,93,282।
ਇਸ ਲੇਡੀ ਜੈਂਟਸ?
ਇਹਦੇ ਵਿੱਚ ਜਿਹੜੀਆਂ ਲੇਡੀਜ਼ ਹੈਗੀਆਂ, ਉਹ ਹੈਗੀਆਂ 23,77,018 ਜਾਂ 2,37,718 ਤੇ ਜਿਹੜੇ ਮੇਲ ਪੋਪੂਲੇਸ਼ਨ ਹੈਗੀ ਹੈ ਉਹ 2,55,545।
2 ਲੱਖ। ਫੋਰਸ ਬਾਰੇ ਸਰ ਕੁਛ?
ਹਲੇ ਤੱਕ ਇੱਕ ਬਟਾਲੀਅਨ ਆਈ ਹੈ, ਪਰ ਜਦੋਂ ਵੀ ਸਾਨੂੰ ਜ਼ਰੂਰਤ ਪਊਗੀ, ਐਸਐਸਪੀ ਸਾਹਿਬ ਆਪਣੀ ਜਿਹੜਾ ਰਿਕੁਆਇਰਮੈਂਟ ਹੈ ਉਹ ਇਲੈਕਸ਼ਨ ਕਮਿਸ਼ਨ ਨੂੰ ਭੇਜ ਦੇਣਗੇ। ਫੋਰਸ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਜਿੰਨੀ ਫੋਰਸ ਚਾਹੀਦੀ ਹੈ ਉਹ ਪੂਰੀ ਆਊਗੀ।
हैंडीकैप के लिए
ਸਰ, ਪ੍ਰਿੰਟ ਔਰ ਇਲੈਕਟ੍ਰੋਨਿਕ ਦੇ ਇਲਾਵਾ ਸਰ, ਸੋਸ਼ਲ ਮੀਡੀਆ ਇਸ ਵੇਲੇ ਬਹੁਤ ਜ਼ਿਆਦਾ ਐਕਟਿਵ ਹੈਗੇ, ਇਹਦੇ ਲਈ ਸਰ ਕੀ ਪੈਰਾਮੀਟਰਸ ਰੱਖੇ ਹੋਏ ਹੈਗੇ ਜੀ?
ਜਿਹੜਾ ਸੋਸ਼ਲ ਮੀਡੀਆ ਹੈਗਾ, ਇਹਦੀ ਬੜੀ ਅਹਿਮ ਰਿਸਪੌਂਸਿਬਿਲਿਟੀ ਹੁੰਦੀ ਹੈ। ਇਹ ਚੌਥਾ ਸਤੰਭ ਹੈ। ਆਈ ਵੁੱਡ ਰਿਕੁਐਸਟ ਕਿ ਕੋਈ ਵੀ ਨਿਊਜ਼ ਤੁਸੀਂ ਦਿੰਦੇ ਹੋ ਤੇ it should not be negative, ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਹਰ ਇੱਕ ਪੱਖ ਦਾ ਦੇਖ ਕੇ ਫਿਰ ਰਿਪੋਰਟਿੰਗ ਹੋਣੀ ਚਾਹੀਦੀ ਹੈ, ਸੋ that right reporting ਹੋਵੇ।
हैंडीकैप के लिए कोई खास?
ਜਿਹੜੇ ਫਿਜ਼ੀਕਲੀ ਚੈਲੰਜਡ ਹੈਗੇ ਹੈ, ਉਹਨਾਂ ਵਾਸਤੇ ਅਸੀਂ ਰੈਂਪ ਇੱਕ ਤਾਂ ਬਣਾਏ ਹੋਏ ਹੈ ਵਿਦਇਨ ਦਾ ਜਿਹੜੇ ਪੋਲਿੰਗ ਸਟੇਸ਼ਨ ਹੈਗੇ ਹੈ, ਸੋ that ਜਿੰਨੇ ਵੀ ਕਈ ਵੋਟਰਸ ਨੇ ਸਾਨੂੰ ਰਿਕੁਐਸਟ ਕੀਤੀ ਵੀ ਹੈ ਤੇ ਉਹਨਾਂ ਦੇ ਘਰੇ ਜਾ ਕੇ ਜਿਹੜੇ ਓਵਰ 80 ਹੈਗੇ ਹੈ, ਉਹਨਾਂ ਦਾ ਅਸੀਂ 85 ਪਲੱਸ ਦਾ ਜਾ ਕੇ ਘਰੇ ਵੀ ਅਸੀਂ।
ਸਰ, ਨਿਊ ਵੋਟਰਸ ਲਈ ਇਸ ਵਾਰੀ ਕੀ ਕਰ ਰਹੇ ਹੋ ਜੀ? ਲਾਸਟ ਟਾਈਮ ਫਲਾਵਰ ਦਿੱਤੇ ਗਏ ਸੀਗੇ, ਇਸ ਵਾਰੀ ਕੋਈ ਹੋਰ ਨਵਾਂ ਹੋਊਗਾ ਜੀ?
ਇਸ ਵਾਰੀ ਵੀ ਅਸੀਂ ਇੱਕ ਤਾਂ ਜਿਹੜੇ ਨਵੇਂ ਵੋਟਰ ਹੈਗੇ ਹੈ, ਜਿਹੜਾ ਉਹਨਾਂ ਤੋਂ ਯੰਗੈਸਟ ਵੋਟਰ ਹੈ, ਉਹਨੂੰ ਅਸੀਂ ਸਨਮਾਨਿਤ ਕਰਾਂਗੇ, Because ਉਹ ਅਸੀਂ ਲਿਸਟ ਕੱਢ ਲਈ ਹੈ,
ਠੀਕ ਹੈ ਜੀ।
ਉਹੀ ਪੁੱਛੀ ਸਵਾਲ ਜਿਹੜਾ ਸ਼ਹੀਦਾਂ ਵਾਲਾ ਜਿਹੜਾ ਤੇ ਭਿੰਡਰਾਂ ਵਾਲਾ, ਉਹ ਪੁੱਛੀ।
male and female, provided they vote. ਇਹ ਨਹੀਂ ਹੈ ਕਿ ਵੋਟਰ ਹੈ ਤੇ ਤਾਂ ਮਿਲੂਗਾ, they have to vote also.